ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਨੇ ਆਪਣਾ ਮੋਸਟ ਅਵੇਟਡ ਪੀਆਰ ਦਾ ਨਵਾਂ ਪਾਥਵੇ R C I P launch ਕਰ ਦਿੱਤਾ ਹੈ, ਅਨਾਉਂਸ ਕਰ ਦਿੱਤਾ ਹੈ। ਚੌਦਾਂ ਕਮਿਊਨਿਟੀਜ਼ ਤੋਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਹੁਣ ਮੰਗੀਆਂ ਜਾ ਰਹੀਆਂ ਨੇ ਤੇ ਇਹਨਾਂ ਚੌਦਾਂ ਕਮਿਊਨਿਟੀਜ਼ ਚੋਂ ਖਾਸ ਕਰਕੇ ਇਹ ਜਿਹੜੀਆਂ ਰੂਰਲ ਕਮਿਊਨਿਟੀਜ਼ ਨੇ, ਉਹਨਾਂ ਨੇ ਆਪਣੀਆਂ ਵੈਬਸਾਈਟਸ ਦੇ ਉੱਤੇ ਆਪਣੀਆਂ ਡਿਟੇਲਸ ਜਿਹੜੀਆਂ ਨੇ ਉਹ ਵੀ ਪਬਲਿਕ ਕਰ ਦਿੱਤੀਆਂ ਨੇ। ਅੱਜ ਇਸ ਟੌਪਿਕ ਤੇ ਗੱਲ ਕਰਾਂਗੇ R C I P programme the proper requirement ਬਾਰੇ, ਡਾਕੂਮੈਂਟ ਦੀ ਚੈੱਕਲਿਸਟ ਤੁਹਾਡੇ ਨਾਲ ਸ਼ੇਅਰ ਕਰਾਂਗਾ, ਕੱਲਾ ਕੱਲਾ ਡਾਕੂਮੈਂਟ ਕਿਹੜਾ ਕਿਹੜਾ ਤੁਹਾਡੀ ਫਾਈਲ ਦੇ ਵਿੱਚ ਲੱਗਣਾ ਹੈ ਉਸ ਬਾਰੇ। ਨਾਲ ਦੀ ਨਾਲ ਹੀ ਤੁਹਾਡਾ ਵਰਕ Experience, ਜੇ ਵਰਕ Experience ਨਹੀਂ ਹੈਗਾ ਤਾਂ ਤੁਸੀਂ ਕਿੱਦਾਂ ਪੀਆਰ ਇਸ ਪ੍ਰੋਗਰਾਮ ਦੇ ਥਰੂ ਲੈ ਸਕਦੇ ਹੋ, ਉਸ ਬਾਰੇ ਡਿਸਕਸ਼ਨ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੈਂਗੁਏਜ ਐਬਿਲਿਟੀ ਨੂੰ ਲੈ ਕੇ ਤੇ ਹੋਰ ਵਰਕਿੰਗਸ ਨੂੰ ਲੈ ਕੇ ਜਾਂ ਫਿਰ ਵਰਕਿੰਗ ਆਵਰਸ ਨੂੰ ਲੈ ਕੇ ਜੋ ਕਨਫਿਊਜ਼ਨ ਹੈ, ਉਸ ਬਾਰੇ ਵੀ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿਸ ਤੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹ ਪ੍ਰੋਗਰਾਮ ਦਾ ਨਾਮ ਸੀ R N I P, ਯਾਨੀ Rural and Northern Immigration Pilot Program। ਹੁਣ ਇਸ ਪ੍ਰੋਗਰਾਮ ਦਾ ਨਾਮ ਜਿਹੜਾ ਉਹ R N I P ਤੋਂ ਬਦਲ ਕੇ R C I P ਕਰ ਦਿੱਤਾ ਗਿਆ, Rural and Community Immigration Pilot Program। ਹੁਣ ਜਿਹੜਾ ਇਹ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਦੇ ਵਿੱਚ ਪਹਿਲਾਂ ਗਿਆਰਾਂ ਕਮਿਊਨਿਟੀ ਸੀਗਾ ਤੇ ਹੁਣ ਚੌਦਾਂ ਕਮਿਊਨਿਟੀਜ਼ ਨੇ, ਚੌਦਾਂ ਸਿਟੀਜ਼ ਨੇ। ਜੇਕਰ ਤੁਸੀਂ ਇਹਨਾਂ ਖਿੱਤਿਆਂ ਤੋਂ ਆਉਂਦੇ ਹੋ ਤਾਂ ਤੁਸੀਂ ਇਸ ਪੀਆਰ ਦੇ ਪ੍ਰੋਗਰਾਮ ਦੇ ਲਈ ਐਲੀਜੀਬਲ ਹੈਗੇ ਹੋ। ਜਿਹੜੇ ਇਹ ਚੌਦਾਂ ਕਮਿਊਨਿਟੀਜ਼ ਨੇ, ਆਪਾਂ ਕਿਸੇ ਇੱਕ ਸਿੰਗਲ ਕਮਿਊਨਿਟੀ ਦਾ ਬੇਸ ਬਣਾ ਕੇ ਪੂਰੀ ਵੀਡੀਓ ਜਿਹੜੀ ਹੈ ਉਸ ਟੌਪਿਕ ਤੇ ਡਿਸਕਸ਼ਨ ਕਰਾਂਗੇ। ਮੰਨ ਲਿਆ ਇਹਦੇ ਵਿੱਚੋਂ ਇੱਕ ਕਮਿਊਨਿਟੀ ਦਾ ਨਾਮ ਹੈ ਟਿਮਿੰਸ। ਹੁਣ ਟਿਮਿੰਸ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਸਾਰੀ ਡਿਟੇਲਸ ਜਿਹੜੀ ਉਹ ਪੜ੍ਹ ਸਕਦੇ ਹੋ। ਤੇ ਜਿਹੜੀ R C I P programme ਹੈ, ਇਹਦੇ ਅੰਦਰ ਜਦੋਂ ਤੁਸੀਂ ਅਪਲਾਈ ਕਰਨਾ ਹੈ ਤਾਂ ਤੁਹਾਡਾ ਫਸਟ ਸਟੈਪ ਜਿਹੜਾ ਹੈ, ਸਭ ਤੋਂ ਪਹਿਲਾ ਸਟੈਪ ਜਿਹੜਾ ਹੈ ਉਹ ਹੁੰਦਾ ਹੈ ਕਿ ਭਈ ਤੁਹਾਨੂੰ ਆਪਣੇ EMPLOYER ਤੋਂ ਇੱਕ ਕਮਿਊਨਿਟੀ ਰਿਕਮੈਂਡੇਸ਼ਨ ਚਾਹੀਦਾ ਹੈ। ਸੋ ਇਹ ਤੁਸੀਂ ਆਪਣੇ EMPLOYER ਨੂੰ ਕਹੋਗੇ ਤੇ ਤੁਹਾਡਾ ਜੇਕਰ ਡੈਜਿਗਨੇਟਡ EMPLOYER ਹੈ, ਡੈਜਿਗਨੇਟਡ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ, ਲਿਸਟ ਦੇ ਵਿੱਚ ਆਉਂਦਾ ਹੈ, ਤਾਂ ਉਹ ਤੁਹਾਨੂੰ ਕਮਿਊਨਿਟੀ ਦੀ ਰਿਕਮੈਂਡੇਸ਼ਨ ਲੈ ਕੇ ਦੇਵੇਗਾ। ਜਦੋਂ ਤੁਹਾਡੇ ਕੋਲ ਕਮਿਊਨਿਟੀ ਦੀ ਰਿਕਮੈਂਡੇਸ਼ਨ ਆ ਗਈ, ਨੰਬਰ ਇੱਕ ਚੀਜ਼, ਉਸ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟ ਜਿਹੜੇ ਆ ਉਹਨਾਂ ਦੀ ਵੀ ਚੈੱਕਲਿਸਟ ਇੱਕ ਵਾਰੀ ਜ਼ਰੂਰ ਚੈੱਕ ਕਰ ਲਿਓ। ਉਹਦੇ ਵਿੱਚ ਇੱਕ ਜਿਹੜਾ ਦੂਜਾ ਪੁਆਇੰਟ ਆਉਂਦਾ ਹੈ, ਉਹ ਆਂਦਾ ਹੈ ਕਿ ਤੁਹਾਡਾ ਵਰਕ Experience, ਜੇ ਵਰਕ Experience ਨਹੀਂ ਹੈਗਾ ਤਾਂ ਫਿਰ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜੇਕਰ ਤੁਹਾਡੇ ਕੋਲ ਪੰਦਰਾਂ ਸੌ ਸੱਠ ਘੰਟੇ ਜਾਂ ਇੱਕ ਸਾਲ ਦਾ ਤਜਰਬਾ ਹੈ ਤਾਂ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਅਪਲਾਈ ਕਰ ਸਕਦੇ ਹੈਗੇ ਹੋ, ਇਸ ਕਮਿਊਨਿਟੀ ਦੇ ਅੰਡਰ ਅਪਲਾਈ ਕਰ ਸਕਦੇ ਹੋ। ਤੁਹਾਡਾ ਜਿਹੜਾ ਜਿੱਥੇ ਰਹਿ ਰਹੇ ਹੋ, ਉਹ ਜਿਹੜੀ ਵੀ ਕਮਿਊਨਿਟੀ ਵਾਸਤੇ ਅਪਲਾਈ ਕਰ ਰਹੇ ਹੋ, ਉਸ ਕਮਿਊਨਿਟੀ ਦੀ ਬਾਉਂਡਰੀ ਜਾਂ ਉਹਦੀ ਹਦੂਦ ਦੇ ਅੰਦਰ ਹੋਣਾ ਚਾਹੀਦਾ ਹੈ। ਨੰਬਰ ਇੱਕ ਚੀਜ਼, ਤੁਹਾਡਾ ਜਿਹੜਾ ਜੌਬ ਆਫਰ ਹੈ ਉਹ ਉਸ ਡੈਜਿਗਨੇਟਿਡ EMPLOYER ਦਾ ਹੋਣਾ ਚਾਹੀਦਾ ਹੈ ਤੇ ਉਸ ਕਮਿਊਨਿਟੀ ਦੀ ਰਿਕਮੈਂਡੇਸ਼ਨ ਜਿਹੜੀ ਹੈ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਤੁਹਾਡੇ ਕੋਲ ਜੇਕਰ ਇੱਕ ਬੰਦਾ ਅਪਲਾਈ ਕਰ ਰਿਹਾ, ਯਾਨੀ ਫੈਮਿਲੀ ਦੇ ਵਿੱਚ ਜੇਕਰ ਸਿੰਗਲ ਹੈ, ਯਾਨੀ ਕਿ ਜੇਕਰ ਕੋਈ ਸਿੰਗਲ, ਹਾਲੇ ਮੈਰਿਜ ਨਹੀਂ ਹੋਈ, ਤਾਂ ਸੱਤ ਹਜ਼ਾਰ ਨੌ ਸੌ ਤਰੇਹਠ ਡਾਲਰ ਜਿਹੜਾ ਉਹ ਸੈਟਲਮੈਂਟ ਫੰਡ ਤੁਹਾਨੂੰ ਦਿਖਾਣਾ ਪੈਣਾ ਹੈ। ਜੇਕਰ ਵਾਈਫ ਹਸਬੈਂਡ ਹੋ ਤਾਂ ਨੌ ਹਜ਼ਾਰ ਛੇ ਸੌ ਬਾਨਵੇਂ, ਜਾਂ ਕਾਮਨ ਲਾ ਪਾਰਟਨਰ ਹੋ ਜਾਂ ਫਿਰ ਤੁਹਾਡੇ ਬੱਚੇ ਵੀ ਹੈਗੇ ਆ, ਤਾਂ ਜਿੰਨੀ ਗਿਣਤੀ ਵੱਧਦੀ ਜਾਂਦੀ ਹੈ ਓਨੇ ਤੁਸੀਂ ਇਹ ਜਾ ਕੇ ਸਕਰੀਨ ਤੇ ਦੇਖ ਲਓ, ਇਹਦਾ ਸਕਰੀਨਸ਼ਾਟ ਲੈ ਕੇ ਪੜ੍ਹ ਲਓ। ਜੇਕਰ ਸੱਤ ਜਣਿਆਂ ਤੋਂ ਜ਼ਿਆਦਾ ਹੁੰਦੇ ਹੋ ਤਾਂ ਅਠਾਰਾਂ ਸੌ ਉਣਹੱਤਰ ਡਾਲਰ ਵੱਧ ਦਿਖਾਣੇ ਪੈਣਗੇ, ਜਿੰਨੇ ਵੀ ਬੰਦੇ ਹੁੰਦੇ ਹੋ ਉਹ ਤੋਂ ਇਲਾਵਾ। ਸੋ ਇਹ ਸੀਗੀ ਸੈਟਲਮੈਂਟ ਫੰਡ ਦੀ ਗੱਲ। ਹੁਣ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਕਿ ਇਹਦੇ ਵਿੱਚ ਕਿਹੜੀ ਕਿਹੜੀ ਜੌਬ ਕੈਟਾਗਰੀ ਦੇ ਅੰਡਰ ਆ ਸਕਦੇ ਹੋ। ਟੀਅਰ ਜ਼ੀਰੋ ਇੱਕ ਦੇ ਅੰਦਰ ਜੇਕਰ ਆਉਂਦੇ ਹੋ ਤਾਂ C L B level ਛੇ ਚਾਹੀਦਾ, ਟੀਅਰ ਦੋ ਤਿੰਨ ਦੇ ਵਿੱਚ ਆਉਂਦੇ ਹੋ C L B level ਪੰਜ ਚਾਹੀਦਾ, ਟੀਅਰ ਚਾਰ ਆ ਪੰਜ ਚ ਆਉਂਦੇ ਹੋ ਤਾਂ C L B level ਚਾਰ ਚਾਹੀਦਾ। ਹੁਣ ਕਈਆਂ ਨੂੰ ਇਹ 'ਚ ਵੀ ਕਨਫਿਊਜ਼ਨ ਹੈ ਕਿ ਜੇਕਰ IELTS ਜਨਰਲ ਦਿੱਤਾ, ਆਪਾਂ ਇੱਕ ਜਨਰਲ IELTS ਦੀ ਗੱਲ ਕਰਾਂਗੇ। ਉਸ ਤੋਂ ਇਲਾਵਾ ਇਹਦੇ ਵਾਸਤੇ ਪੀਟੀਈ ਕੋਰ ਵੀ ਐਕਸੈਪਟ ਹੈ, ਉਹਦੋਂ ਬਾਅਦ ਸਿਲਿਪ ਵੀ ਜਿਹੜੀ ਹੈ, C E L P I P, ਜਿਹਨੂੰ ਸਿਲਿਪ ਵੀ ਕਹਿੰਦੇ ਆ, ਉਹ ਵੀ ਐਕਸੈਪਟ ਆ ਜਨਰਲ। ਫਿਰ T E F ਤੇ T C F ਜਿਹੜੇ ਫ੍ਰੈਂਚ ਦੇ ਆ, ਇਹ ਵੀ ਐਕਸੈਪਟਡ ਆ। ਹੁਣ ਇਹਦੇ ਵਿੱਚ ਜੇਕਰ ਤੁਸੀਂ ਮੋਟਾ-ਮੋਟੀ ਆਪਾਂ ਗੱਲ ਕਰਾਂਗੇ, ਮੰਨ ਲਿਆ ਆਪਾਂ ਟੀ ਆਰ ਤੁਸੀਂ ਦੋ ਜਾਂ ਤਿੰਨ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਉਸ ਕੰਡੀਸ਼ਨ ਦੇ ਵਿੱਚ C L B level ਪੰਜ ਚਾਹੀਦੇ ਤੇ C L B level ਪੰਜ ਤੁਹਾਡੇ ਤਾਂ ਬਣਨਗੇ ਜੇਕਰ ਰੀਡਿੰਗ ਦੇ ਵਿੱਚ ਤੁਹਾਡਾ ਚਾਰ ਸਕੋਰ ਹੈ, ਪੰਜ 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 ਸਕੋਰ ਹੈ ਜੇਕਰ ਰਾਈਟਿੰਗ, ਲਿਸਨਿੰਗ ਤੇ ਸਪੀਕਿੰਗ ਦੇ ਵਿੱਚ, ਤਾਂ ਤੁਸੀਂ ਇਹਦੇ ਅੰਡਰ ਫਾਲ ਕਰਦੇ ਹੈਗੇ ਹੋ। ਚਲੋ ਜੀ, ਇਹ ਹੋ ਗਿਆ। ਹੁਣ ਉਸ ਤੋਂ ਬਾਅਦ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ ਇਹਦੇ ਵਾਸਤੇ? ਪ੍ਰੂਫ ਆਫ ਲੈਂਗੁਏਜ ਪ੍ਰੋਫੀਸ਼ੀਐਂਸੀ, ਯਾਨੀ ਕਿ ਤੁਹਾਡਾ ਪ੍ਰੂਫ ਚਾਹੀਦਾ ਹੈ IELTS ਟੈਸਟ ਦਾ, ਯਾਨੀ ਟੈਰਿਫ ਚਾਹੀਦਾ ਉਹਦਾ। ਉਸ ਤੋਂ ਬਾਅਦ ਪ੍ਰੂਫ ਆਫ ਐਜੂਕੇਸ਼ਨ, ਤੁਹਾਡੇ ਐਜੂਕੇਸ਼ਨ ਦੀਆਂ ਜਿਹੜੀਆਂ ਟਰਾਂਸਕ੍ਰਿਪਟਸ ਨੇ ਉਹ ਚਾਹੀਦੀਆਂ ਨੇ, ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ ਤੇ ਜੇਕਰ ਤੁਸੀਂ ਉਹਦਾ ਕ੍ਰੈਡੈਂਸ਼ੀਅਲ ਵਗੈਰਾ ਕਰਾਏ ਤੇ ਉਹ ਚਾਹੀਦੇ ਹੈ। ਪ੍ਰੂਫ ਆਫ ਸੈਟਲਮੈਂਟ ਫੰਡ the proof ਚਾਹੀਦਾ ਹੈ, ਤੁਹਾਡੀ ਬੈਂਕ ਸਟੇਟਮੈਂਟ ਹੋਵੇ ਜਾਂ ਜੋ ਵੀ ਕੁਛ ਹੈ X Y Z. Proof of relevant work experience, ਜੇਕਰ ਤੁਹਾਡੇ ਕੋਲ ਵਰਕ Experience ਹੈਗਾ ਤਾਂ ਰਿਲੀਵੈਂਟ ਚਾਹੀਦਾ ਹੈ। ਜੇ ਨਹੀਂ ਵਰਕ Experience ਹੈਗਾ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਪਰ ਉਹਦੇ ਵਾਸਤੇ ਸ਼ਰਤ ਇਹ ਹੈ ਕਿ ਜਿਹੜਾ ਉੱਥੋਂ ਦਾ ਡੈਜਿਗਨੇਟਡ ਲਰਨਿੰਗ ਇੰਸਟੀਚਿਊਟ ਹੈ, ਡੀ ਐਲ I institute ਹੈ ਉਸ ਕਮਿਊਨਿਟੀ ਦਾ, ਉੱਥੋਂ ਤੁਸੀਂ ਪਾਸ ਆਊਟ ਹੋਏ ਹੋਣੇ ਚਾਹੀਦੇ ਹੈਗੇ ਹੋ।
Passport ਤੁਹਾਡਾ ਚਾਹੀਦਾ ਹੈ। ਉਸ ਤੋਂ ਇਲਾਵਾ ਤੁਹਾਡੇ your identity and civil status document, ਜਿਹਦੇ ਵਿੱਚ ਤੁਹਾਡਾ ਸਿਵਲ ਸਟੇਟਸ ਦੇ ਵਿੱਚ ਜਾਂ ਆਇਡੈਂਟੀਟੀ ਦੇ ਵਿੱਚ ਤੁਹਾਡੇ ਆਧਾਰ ਕਾਰਡ ਆ ਗਿਆ, ਪੈਨ ਕਾਰਡ ਆ ਗਿਆ, ਜਾਂ ਤੁਹਾਡਾ ਮੈਰਿਜ ਸਰਟੀਫਿਕੇਟ ਆ ਗਿਆ, ਬਰਥ ਸਰਟੀਫਿਕੇਟ ਆ ਗਿਆ, ਤੁਹਾਡੀ ਫੈਮਿਲੀ ਦੇ ਡਾਕੂਮੈਂਟ ਆ ਗਏ, ਉਹ ਚੀਜ਼ਾਂ ਚਾਹੀਦੀਆਂ ਨੇ। Your police verification, ਤੁਹਾਡੀ ਪੀਸੀਸੀ ਚਾਹੀਦੀ ਹੈਗੀ ਆ। ਸੋ ਇਹ ਡਾਕੂਮੈਂਟੇਸ਼ਨ ਜਿਹੜੀ ਉਹ ਮੋਟੀ ਮੋਟੀ ਚਾਹੀਦੀ ਹੈ। ਉਸ ਤੋਂ ਬਾਅਦ ਆਈਆਈਐਮ ਫਾਰਮ ਨੋਟ ਕਰ ਲਓ, ਕਾਪੀ ਪੈਨ ਲੈ ਕੇ ਬੈਠ ਜਾਓ। ਆਈਆਈਐਮ ਫਾਰਮ ਜਿਹੜੇ ਆ ਉਹ ਜ਼ੀਰੋ ਦੋ ਸੌ ਸੰਤਾਲੀ E, ਪੰਜ ਪੰਜ ਛੇ ਦੋ E, ਪੰਜ ਚਾਰ ਜ਼ੀਰੋ ਛੇ E, ਪੰਜ ਛੇ ਛੇ ਨੌ E, zero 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 ਅੱਠ E ਤੇ ਜ਼ੀਰੋ ਦੋ ਚਾਰ ਅੱਠ E, ਇਹ ਆਈਆਈਐਮ ਫਾਰਮ ਜਿਹੜੇ ਆ ਉਹ ਫਿਲ ਆਊਟ ਕਰੋਗੇ ਤੇ ਉਸ ਤੋਂ ਬਾਅਦ ਜਿਹੜਾ ਵਾ ਉਹ ਤੁਸੀਂ ਇਹਦੇ ਲਈ ਪ੍ਰੋਪਰ ਐਪਲੀਕੇਸ਼ਨ ਕਰ ਸਕਦੇ ਹੈਗੇ ਹੋ। ਕੁਝ ਨਹੀਂ ਕਰਨਾ, ਏਜੰਟ ਦੀ ਵੀ ਲੋੜ ਨਹੀਂ ਹੈਗੀ। ਕਮਿਊਨਿਟੀ ਦੇ R C I P programme the website ਤੇ ਜਾਣਾ ਹੈ, ਉੱਥੋਂ ਤੁਸੀਂ ਆਪਣੀ ਕਮਿਊਨਿਟੀ ਸਿਲੈਕਟ ਕਰ ਲੈਣੀ ਹੈ ਤੇ ਉਸ ਤੋਂ ਬਾਅਦ ਜਿਹੜਾ ਉਹ ਐਪਲੀਕੇਸ਼ਨ ਤੁਹਾਡਾ ਸ਼ੁਰੂ ਹੋ ਜਾਣਾ ਹੈਗਾ। ਸੋ ਬੜਾ ਸਿੰਪਲ ਜਿਹਾ ਪ੍ਰੋਸੈਸ ਹੈਗਾ, ਕੋਈ ਬਹੁਤਾ ਲੈਂਥੀ ਪ੍ਰੋਸੈਸ ਨਹੀਂ ਹੈਗਾ। ਡਾਕੂਮੈਂਟ ਜਿਹੜੇ ਆ ਉਹ ਤੁਸੀਂ ਕਲੈਕਟ ਕਰ ਲਓ। ਆ ਜਿਹੜੇ ਆਈਆਈਐਮ ਫਾਰਮ ਤੁਹਾਨੂੰ ਦੱਸੇ ਆ ਮੈਂ, ਇਹ ਸਾਰੇ ਕਲੈਕਟ ਕਰ ਲਓ ਤੇ ਉਸ ਤੋਂ ਬਾਅਦ ਬੜਾ ਸਿੰਪਲ ਤੇ ਬੜਾ ਸਧਾਰਨ ਜਿਹਾ ਪ੍ਰੋਸੈਸ ਹੈਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡੀ ਆਪਣੀ ਉਹ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸ ਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।